ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਬਾਈ ਜੀ, ਅੱਜ ਦੀ ਵੀਡੀਓ ਨਾ ਉਹਨਾਂ ਵੀਰਾਂ ਵਾਸਤੇ ਹੋਣ ਵਾਲੀ ਹੈ ਜਿਹੜੇ ਕਹਿੰਦੇ ਬਹੁਤ ਘੱਟ ਬਰਡ ਰੱਖ ਕੇ ਨਾ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਨੇ, ਸਿੱਖਣਾ ਚਾਹੁੰਦੇ ਨੇ। ਹੁਣ ਮੈਨੂੰ ਕਈ ਵਾਰੀ ਕਮੈਂਟ ਆਉਂਦੇ ਨੇ, ਵੀਰੇ ਅਸੀਂ ਵੀ ਤੁਹਾਡੇ ਵਾਂਗੂ ਘਰ ਦੀ ਛੱਤ 'ਤੇ ਮੁਰਗੀ ਪਾਲਣ ਕਰਨਾ ਚਾਹੁੰਦੇ ਹਾਂ। ਅਤੇ ਮੈਂ ਕਿਉਂਕਿ ਪਹਿਲਾਂ ਨਾ ਘਰ ਦੀ ਛੱਤ 'ਤੇ ਹੀ ਪੋਲਟਰੀ ਫਾਰਮਿੰਗ ਕਰਦਾ ਸੀ, ਹੁਣ ਦੀ ਗੱਲ ਕਰਾਂ, ਹੁਣ ਇੱਕ ਪਲਾਟ ਦੇ ਵਿੱਚ ਮੈਂ ਪੋਲਟਰੀ ਫਾਰਮਿੰਗ ਕਰਦਾ, ਜਿਹੜਾ ਕਿ ਆਪਾਂ ਨੇ ਫਰੀ ਰੇਂਜ ਵਾਂਗੂ ਬਣਾ ਰੱਖਿਆ। ਬਾਈ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਦਾ ਕਿ 10 ਕੁ ਮੁਰਗੀਆਂ ਰੱਖ ਕੇ ਆਪਾਂ ਕਿੰਨੇ ਕੁ ਆਂਡੇ ਲੈ ਸਕਦੇ ਹਾਂ, ਕਿੰਨੇ ਕੁ ਕਮਾਈ ਕਰ ਸਕਦੇ ਹਾਂ। ਜੇ ਤੁਸੀਂ ਜੋਬ ਕਰ ਸਕਦੇ ਹੋ ਉਹਦੇ, ਸੌਰੀ, ਜੇ ਤੁਸੀਂ ਜੋਬ ਕਰਦੇ ਹੋ ਤਾਂ ਉਹਦੇ ਨਾਲ ਨਾਲ ਤੁਸੀਂ ਇਹ ਕੰਮ ਕਰ ਸਕਦੇ ਹੋ, ਤਾਂ ਕਿੰਨਾ ਕੁ ਤੁਹਾਨੂੰ ਮੁਨਾਫਾ ਹੁੰਦਾ। ਉਸ ਤੋਂ ਬਾਅਦ ਹੌਲੀ ਹੌਲੀ ਕੰਮ ਤੁਸੀਂ ਅੱਗੇ ਕਿਵੇਂ ਲੈ ਕੇ ਜਾਣਾ, ਉਹਦੇ ਬਾਰੇ ਵੀ ਬਾਈ ਮੈਂ ਇਸ ਵੀਡੀਓ ਦੇ ਵਿੱਚ ਗੱਲ ਕਰੂੰਗਾ। ਬਾਈ ਜੀ, ਗੱਲ ਕਰਾਂ ਆਪਣੀ, ਮੈਂ ਪੰਜਾਬ ਪਟਿਆਲਾ ਤੋਂ ਪੋਲਟਰੀ ਫਾਰਮਿੰਗ ਕਰਦਾ। ਤੁਸੀਂ ਕਿੱਥੋਂ ਕਰਦੇ ਹੋ ਜਾਂ ਸ਼ੁਰੂ ਕਰਨਾ ਚਾਹੁੰਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਾਈ ਜੀ। ਬਾਕੀ ਵੀਡੀਓ ਪੂਰੀ ਦੇਖਿਓ, ਤੁਹਾਨੂੰ ਬਹੁਤ ਕੁਛ ਸਿੱਖਣ ਨੂੰ ਮਿਲੂਗਾ। ਅਤੇ ਬਾਈ ਜੀ, ਮੈਂ ਦੱਸ ਦਿੰਦਾ, ਜਦੋਂ ਵੀ ਤੁਸੀਂ ਮੰਨ ਕੇ ਚੱਲੋ 10 ਕੁ ਬਰਡ ਰੱਖਦੇ ਹੋ, ਬੱਚੇ ਲੈ ਕੇ ਆਏ ਹੋ ਸਭ ਤੋਂ ਪਹਿਲੀ ਵਾਰੀ, ਜਦੋਂ ਤੁਸੀਂ ਪਹਿਲੀ ਵਾਰ ਕੰਮ ਸ਼ੁਰੂ ਕਰਨਾ ਤਾਂ 10 ਨਾ ਲੈ ਕੇ ਆਇਓ, 15 ਚੂਚੇ ਲੈ ਕੇ ਆ ਸਕਦੇ ਹੋ ਤੁਸੀਂ। 15 ਚੂਚਿਆਂ ਦੀ ਗੱਲ ਕਰਾਂ ਤਾਂ ਇੱਕ ਚੂਚਾ 35 ਕੁ ਰੁਪਏ ਦਾ ਪੈਂਦਾ ਆਪਾਂ ਨੂੰ। ਜੇ ਆਪਾਂ ਨੇ ਆਂਡੇ ਲੈਣੇ ਨੇ ਉਹਨਾਂ ਤੋਂ, ਤਾਂ ਆਪਾਂ ਦੋ ਬਰਡ, ਦੋ ਨਸਲਾਂ ਇਹੋ ਜਿਹੀਆਂ ਦੱਸ ਦਿੰਦਾ। ਇੱਕ ਬਲੈਕ ਐਟਰਲੋਪ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਨਸਲ ਲੈ ਕੇ ਆ ਸਕਦੇ ਹੋ। ਇੱਕ RIR ਦੀ ਹੁੰਦੀ ਆ, ਉਹ ਭੂਰੇ ਲਾਲ ਰੰਗ ਦੀ ਹੁੰਦੀ ਆ, ਅਤੇ ਉਹ ਦੋਨੋਂ ਆਂਡੇ ਦੇ ਵਾਸਤੇ ਵਧੀਆ ਮੰਨੀਆਂ ਜਾਂਦੀਆਂ ਨੇ। ਇਹ ਦੋਨੋਂ ਬਰੀਡਾਂ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ ਆਂਡਿਆਂ ਦਾ। ਬਾਕੀ ਮੀਟ ਵਾਸਤੇ ਹੋਰ ਬਰੀਡਾਂ ਆ ਜਾਂਦੀਆਂ ਨੇ ਵੀਰੇ। ਬਾਈ ਜੀ, ਜੇ ਗੱਲ ਕਰੀਏ ਤੁਸੀਂ 35 ਕੁ ਰੁਪਏ ਦਾ ਇੱਕ ਚੂਚਾ ਲੈ ਕੇ ਆਉਂਦੇ ਹੋ, ਜੇ ਤੁਸੀਂ 15 ਚੂਚੇ ਲੈ ਕੇ ਆਉਂਦੇ ਹੋ ਤਾਂ 525 ਕੁ ਰੁਪਏ ਦੇ ਤੁਹਾਨੂੰ ਪੈ ਜਾਂਦੇ ਨੇ, ਅਤੇ 525 ਰੁਪਏ ਲਾ ਕੇ ਤੁਸੀਂ ਆਪਣਾ ਕੰਮ ਸ਼ੁਰੂਆਤ ਕਰ ਸਕਦੇ ਹੋ। ਹੁਣ ਗੱਲ ਮੈਂ ਨਾ ਇਹਦੇ ਵਿੱਚ ਸ਼ੈੱਡ ਦੀ ਗੱਲ ਨਹੀਂ ਕਰੂੰਗਾ, ਕਿਉਂਕਿ ਸ਼ੈੱਡ ਤੁਹਾਡੇ ਆਪਣੇ ਹਿਸਾਬ ਨਾਲ ਵੱਡਾ ਛੋਟਾ ਜਿੰਨਾ ਮਰਜ਼ੀ ਕਰ ਲਓ। 10 ਕੁ ਬਰਡ ਨੂੰ ਬਾਈ ਜੀ, ਮੈਂ ਆਪਣੇ ਵਾਸਤੇ ਦੱਸਾਂ ਤਾਂ ਮੈਂ ਨਾ ਕੀ ਕੀਤਾ ਸੀ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਅਤੇ ਜਦੋਂ ਮੈਂ ਪਹਿਲੀ ਵਾਰੀ ਬਰਡ ਰੱਖੇ ਸੀ ਨਾ, ਵੈਸੇ ਉੱਪਰ ਰੱਖੇ ਸੀ, ਉੱਪਰ ਵੀ ਮੈਨੇ ਫਰੀ ਦੀਆਂ ਇੱਟਾਂ ਲਾ ਕੇ ਇੱਦਾਂ ਛੋਟਾ ਜਿਹਾ ਘਰ ਬਣਾ ਤਾ ਸੀ। ਤਾਂ ਆਹ ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਬੈੱਡ ਜਿਹਾ ਬਣਿਆ ਹੋਇਆ, ਇਹਦੇ ਉੱਤੇ ਬਾਈ ਤੁਸੀਂ ਦੇਖ ਸਕਦੇ ਹੋ ਕਿਵੇਂ ਮੈਂ ਸਾਈਡਾਂ 'ਤੇ ਜਾਲੀਆਂ ਲਾ ਕੇ ਨਾ ਇਹਨੂੰ ਤਿਆਰ ਕਰਤਾ, ਖੁੱਡਾ ਬਣਾ ਤਾ ਇਹਨਾਂ ਦਾ। ਅਤੇ ਇਹਦੇ ਵਿੱਚ ਬਈ ਮੂਹਰੇ ਜਾਲੀ ਲਾ ਦਿੰਦਾ ਸੀ ਇੱਕ, ਅਤੇ ਉਦੋਂ ਬਾਅਦ 'ਚੋਂ ਇਹਦੇ ਵਿੱਚ ਬੰਦ ਕਰ ਦਿੰਦੇ ਸੀ, ਸਾਰਾ ਦਿਨ ਇੱਥੇ ਘੁੰਮਦੇ ਸੀ। ਜਦੋਂ ਥੱਲੇ ਲੈ ਕੇ ਆਇਆ ਸੀ ਤਾਂ ਬਿਲਕੁਲ ਫਰੀ 'ਚ ਤਿਆਰ ਹੋ ਗਿਆ ਸੀ ਬਾਈ। ਆਹ ਫਾਲਤੂ ਪਿਆ ਸੀ, ਗੇਰਤਾ ਸੀ ਘਰਦਿਆਂ ਨੇ, ਅਤੇ ਟੁੱਟਿਆ ਪਿਆ ਸੀ ਤਾਂ ਕਰਕੇ ਗੇਰਨਾ ਹੀ ਸੀਗਾ, ਜਾਂ ਫਿਰ ਇਹਨੂੰ ਜਾਲ ਜੂਲ ਦਿੰਦੇ। ਤਾਂ ਬਾਈ ਇਹ ਜਾਲਿਆ ਹੈ ਨਹੀਂ ਸੀ, ਐਂ ਗੇਰਤਾ ਸੀ। ਤਾਂ ਮੈਂ ਇਹ ਤੋਂ ਕੰਮ ਲਿਆ, ਤਾਂ ਇਹਦੇ ਵਿੱਚ ਹੀ ਬਈ ਮੈਂ ਇਹਨਾਂ ਨੂੰ ਰੱਖੀ ਜਾਂਦਾ ਹੁੰਦਾ ਸੀ। ਤਾਂ ਤੁਸੀਂ ਵੀ ਇਹੋ ਜਿਹਾ ਕੁਛ ਨਾ ਕੁਛ ਜੁਗਾੜ ਲਾ ਕੇ ਨਾ ਆਪਣੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਬੰਦ ਕਰ ਸਕਦੇ ਹੋਗੇ। ਅਤੇ ਇੱਦਾਂ ਹੀ ਬਾਈ ਇਹਨਾਂ ਨੂੰ ਪਾਲ ਸਕਦੇ। ਇਸ ਵੀਡੀਓ ਦੇ ਵਿੱਚ ਸ਼ੈੱਡ ਦੀ ਗੱਲ ਨਹੀਂ ਕਰੂੰਗਾ, ਤੁਸੀਂ ਉਹ ਅਲੱਗ ਖਰਚਾ ਹੋਊਗਾ ਬਾਈ ਜੀ। ਅਤੇ ਉਸ ਤੋਂ ਬਾਅਦ ਬਾਈ ਜੀ ਮੈਂ ਗੱਲ ਕਰਾਂ, ਹੁਣ 15 ਕੁ ਬਰਡ ਲੈ ਕੇ ਆਏ ਸੀਗੇ, ਉਹ ਹੌਲੀ ਹੌਲੀ ਵੱਡੇ ਹੋਣਗੇ, ਉਹਨਾਂ ਦਾ ਫੀਡ ਖਰਚਾ ਵੀ ਆਊਗਾ, ਹੈ ਨਾ। ਪਰ ਜੇ ਮੈਂ ਗੱਲ ਕਰਾਂ, ਤੁਸੀਂ ਸਿਰਫ ਫੀਡ 'ਤੇ ਪਾਲਦੇ ਹੋ, ਵੈਸੇ ਲੋੜ ਪੈਂਦੀ ਨਹੀਂ, ਇਹ ਤਾਂ ਘਰ ਦੇ ਵੇਸਟ ਨਾਲ ਵੀ ਮਤਲਬ ਉਹ ਹੋ ਜਾਂਦੇ ਨੇਗੇ, ਵੱਡੇ ਹੋ ਜਾਂਦੇ ਨੇ। 15 ਬਰਡ ਨੂੰ ਜ਼ਿਆਦਾ ਲੋੜ ਨਹੀਂ ਪੈਂਦੀ। 15 ਬਰਡ ਦੇ ਵਿੱਚੋਂ ਵੀਰੇ ਮੰਨ ਕੇ ਚੱਲੋ ਅੱਧਿਆਂ ਦੀ ਮੋਰਟੈਲਿਟੀ ਤਾਂ ਹੋ ਹੀ ਜਾਂਦੀ ਆ, ਜ਼ਿਆਦਾ ਤੋਂ ਜ਼ਿਆਦਾ ਆਪਾਂ ਮੰਨ ਕੇ ਚੱਲਦੇ ਵੀ ਪੰਜ ਕੁ ਦੀ ਹੋ ਜਾਂਦੀ ਆ, ਕਿਉਂਕਿ ਤੁਸੀਂ ਪਹਿਲੀ ਵਾਰ ਰੱਖੇ ਨੇ, ਇੰਨੀ ਕੁ ਹੋ ਜਾਣੀ ਆ ਲਾਜ਼ਮੀ। ਅਤੇ ਪੰਜ ਬਰਡ ਮਰ ਗਏ ਨੇ, ਉਸ ਤੋਂ ਬਾਅਦ ਤੁਹਾਡੇ ਕੋਲ ਰਹਿ ਗਏ 10 ਕੁ ਬਰਡ, ਹੈ ਨਾ। 10 ਬਰਡ ਦਾ ਹੀ ਆਪਾਂ ਨੇ ਰੱਖਿਆ ਸੀ, ਇਸ ਕਰਕੇ ਪੰਜ ਫਾਲਤੂ ਲੈ ਕੇ ਆਏ ਸੀ। ਵੈਸੇ ਹੋ ਸਕਦਾ ਤੁਹਾਡੇ 15 ਦੇ 15 ਬਚੇ ਰਹਿਣ ਜਾਂ ਇੱਕ ਅੱਧਾ ਮਰੇ, ਹੈ ਨਾ। ਹੋ ਐਵੇਂ ਤਾਂ ਹੁੰਦਾ ਨਹੀਂ ਵੀ ਸਾਰੇ ਹੀ ਮਰ ਜਾਣ, ਪਰ ਮੰਨ ਕੇ ਚੱਲੋ ਪੰਜ ਕੁ ਜੇ ਮਰ ਜਾਂਦੇ ਨੇ, ਤੁਹਾਡੇ ਕੋਲ 10 ਕੁ ਰਹਿ ਜਾਂਦੇ ਨੇ। ਤਾਂ ਬਈ ਤੁਸੀਂ ਦਸਾਂ ਨਾਲ ਕੀ ਕਰਨਾ ਹੁਣ? ਉਹਨੂੰ ਵੱਡੇ ਹੋਣ ਤੱਕ ਤੁਸੀਂ ਫੀਡ ਪਾਉਣੀ ਆ। ਫੀਡ ਨਹੀਂ ਪਾ ਸਕਦੇ, ਮਤਲਬ ਇਹੋ ਜਿਹੀਆਂ ਤੱਤ ਵਾਲੀਆਂ ਚੀਜ਼ਾਂ ਪਾਓ ਜਿਨ੍ਹਾਂ ਨਾਲ ਉਹਨਾਂ ਦੀ ਗਰੋਥ ਵਧੀਆ ਹੋਵੇ, ਹੈ ਨਾ। ਜਿਵੇਂ ਮੈਂ ਔਰਗੈਨਿਕ ਚੀਜ਼ਾਂ, ਸਹੰਜਣਾ ਅਤੇ ਹੋਰ ਬੂਟੇ ਵਗੈਰਾ, ਇਹਨਾਂ ਟਾਹਣੀਆਂ ਪਾ ਦਿੰਦਾ, ਉਹ ਖਾ ਲੈਂਦੇ ਨੇ ਵੀਰੇ ਇਹ। ਤਾਂ ਆਹ ਦੇਖੋ ਟਾਹਣੀ ਪਈ ਹੈ, ਇਹ ਖਾ ਲੈਂਦੇ ਨੇ, ਸਾਰਾ ਦਿਨ ਇਹੀ ਕੁਛ ਖਾਂਦੇ ਪੀਂਦੇ ਨੇ, ਪਾਣੀ ਵਧੀਆ। ਉਸ ਤੋਂ ਬਾਅਦ ਵੀਰੇ ਜੇ ਤੁਸੀਂ, ਮੈਂ ਕਹਿੰਦਾ ਸਿਰਫ ਔਰ ਸਿਰਫ ਫੀਡ 'ਤੇ ਵੀ ਪਾਲਦੇ ਹੋ, ਜਮੀ ਘਾਟੇ ਦੀ ਗੱਲ ਕਰੂੰਗਾ, ਪੈਸੇ ਇੰਨਾ ਤੁਹਾਨੂੰ ਪੈਣਾ ਨਹੀਂ, ਜਿਸ ਹਿਸਾਬ ਨਾਲ ਮੈਂ ਜਮੀ ਲੋ ਬਜਟ ਦੇ ਹਿਸਾਬ ਨਾਲ ਕਰੂੰਗਾ ਕਿ ਇੰਨਾ ਖਰਚਾ ਆ ਗਿਆ, ਖਰਚਾ ਫਾਲਤੂ ਗਿਣਾ ਕੇ ਨਾ ਮੈਂ ਤੁਹਾਨੂੰ ਉਹਦੇ ਬਾਰੇ ਗੱਲ ਕਰੂੰਗਾ। ਤਾਂ ਬਈ ਤੁਸੀਂ ਫੀਡ 'ਤੇ ਪਾਲਦੇ ਹੋ ਤਾਂ ਤੁਹਾਡਾ ਇੱਕ ਦਿਨ ਤੋਂ ਲੈ ਕੇ ਆਂਡੇ ਦੇਣ ਤੱਕ ਦਾ 350 ਰੁਪਇਆ ਖਰਚਾ ਆ ਜਾਂਦਾ, ਵਿੱਚ ਹੀ ਚੂਚਿਆਂ ਦਾ, ਵਿੱਚ ਹੀ ਫੀਡ ਦਾ, ਵਿੱਚ ਹੀ ਟਰਾਂਸਪੋਰਟ ਦਾ। ਜੇ ਤੁਸੀਂ ਬਹੁਤੀ ਦੂਰ ਤੋਂ ਲੈ ਕੇ ਆਏ ਹੋ, ਉਹ ਗੱਲ ਵੱਖਰੀ ਹੈ, ਪਰ ਮੰਨ ਕੇ ਚੱਲੋ ਅਤੇ ਇੰਨਾ ਕੁ ਖਰਚਾ ਆ ਜਾਂਦਾ, ਵਿੱਚ ਹੀ ਮੈਡੀਸਨ ਦਾ। 350 ਰੁਪਇਆ ਆਂਡੇ ਤੱਕ ਦਾ ਆ ਜਾਂਦਾ ਇੱਕ ਬਰਡ ਦਾ। ਤਾਂ ਤੁਸੀਂ ਹੁਣ ਸਿੱਧਾ ਸਿੱਧਾ ਹਿਸਾਬ ਲਾ ਲਓ, ਤੁਹਾਡੇ ਕੋਲੇ ਕਿੰਨੇ ਸੀਗੇ, ਆਪਾਂ 10 ਬਰਡ ਦੇ ਹਿਸਾਬ ਨਾਲ ਰੱਖਿਆ ਸੀ ਨਾ, ਤਾਂ 350 ਰੁਪਏ ਦੇ ਹਿਸਾਬ ਨਾਲ ਹੋ ਗਏ, ਮੰਨ ਕੇ ਚੱਲੋ ਆਪਾਂ 5200 ਰੁਪਏ, 250, 250, ਹੈ ਨਾ, 5200 ਹੋ ਗਿਆ, ਖਰਚਾ ਆ ਗਿਆ। ਉਸ ਤੋਂ ਬਾਅਦ ਬਾਈ ਹੁਣ ਆਪਾਂ ਮੁਰਗੀ ਆ ਗਈ ਆਂਡੇ 'ਤੇ। ਆਂਡੇ ਦੀ ਗੱਲ ਕਰਾਂ, ਜਿਹੜਾ ਤੁਸੀਂ ਫਰੀ ਰੇਂਜ ਦੇ ਵਿੱਚ ਪਾਲਦੇ ਹੋ, ਖੁੱਲ੍ਹੇ ਦੇ ਵਿੱਚ ਪਾਲਦੇ ਹੋ ਬਾਈ, ਉਹਨੂੰ ਫਰੀ ਰੇਂਜ ਕਿਹਾ ਜਾਂਦਾ। ਅਤੇ ਉੱਥੇ ਦੀ ਗੱਲ ਕਰਾਂ, ਤੁਸੀਂ ਜੇ ਉਵੇਂ ਪਾਲਦੇ ਹੋ 15 ਰੁਪਏ ਦੇ ਹਿਸਾਬ ਨਾਲ ਘੱਟ ਤੋਂ ਘੱਟ ਆਪਾਂ ਸੇਲ ਕਰਦੇ ਹਾਂ, ਕਰਨ ਵਾਲੇ 20-25 ਦਾ ਵੀ ਕਰੀ ਜਾਂਦੇ ਨੇ, ਪਰ ਮੈਂ ਕਹਿੰਦਾ ਘੱਟ ਤੋਂ ਘੱਟ 15 ਦਾ ਵੀ ਕਰਦੇ ਆ ਨਾ ਸੇਲ। ਜੇ ਫਰੀ ਰੇਂਜ ਦੇ ਵਿੱਚ ਪਾਲਦੇ ਹੋ ਤਾਂ ਤੁਹਾਡੇ ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ, ਵਧੀਆ ਆਰਾਮ ਨਾਲ ਵਿਕ ਜਾਂਦਾ 15 ਦੇ ਹਿਸਾਬ ਨਾਲ। ਮੈਂ ਹਾਲੇ ਤੱਕ 15 ਦਾ ਵੀ ਸੇਲ ਕਰਦਾ। ਜਦੋਂ ਉਸ ਤੋਂ ਵੀ ਵੱਡੇ ਲੈਵਲ 'ਤੇ ਚਲਾ ਗਿਆ, ਫਿਰ 12 ਜਾਂ 10 ਦਾ ਕਰਾਂਗੇ, ਕਿਉਂਕਿ ਹਾਲੇ ਆਪਣੇ ਕੋਲ ਇੰਨੇ ਹੈ ਨਹੀਂ, ਤਾਂ ਉਸ ਹਿਸਾਬ ਨਾਲ ਆਪਾਂ ਵੀ ਹਾਲੇ 15 ਦਾ ਹੀ ਸੇਲ ਕਰਦੇ ਹਾਂ। ਤਾਂ ਵਧੀਆ ਆਰਾਮ ਨਾਲ ਹੋ ਜਾਂਦਾ ਸਰਦੀਆਂ ਦੇ ਵਿੱਚ। ਲੈਣ ਵਾਲੇ ਗਰਮੀਆਂ 'ਚ ਵੀ ਲਈ ਜਾਂਦੇ ਆ ਵੀਰੇ, ਜਿਨ੍ਹਾਂ ਨੇ ਜ਼ਰੂਰਤ ਹੁੰਦੀ ਆ।
ਤਾਂ ਬਈ ਹੁਣ ਮੰਨ ਲਓ 10 ਮੁਰਗੀਆਂ ਨੇ, 10 ਦੇ ਵਿੱਚੋਂ 8 ਤਾਂ ਦੇਣਗੀਆਂ ਹੀ ਦੇਣਗੀਆਂ ਅੰਡੇ। ਸਾਰੀਆਂ ਦੀਆਂ ਸਾਰੀਆਂ ਚਲੋ ਨਹੀਂ ਦਿੰਦੀਆਂ, ਘੱਟੋ ਘੱਟ 8 9, 8 9, 8 ਕੁ ਐਵਰੇਜ ਮੰਨ ਕੇ ਚੱਲਦੇ ਹਾਂ ਵੀਰੇ ਆਪਾਂ, ਠੀਕ ਹੈ। 8 ਦੀ ਐਵਰੇਜ ਮੰਨ ਕੇ ਚੱਲੀਏ ਤਾਂ ਵੀਰੇ 15 ਰੁਪਏ ਦੇ ਹਿਸਾਬ ਨਾਲ ਨਾ 120 ਰੁਪਏ ਬਣਦੇ ਨੇ। 120 ਰੁਪਏ ਤੁਸੀਂ ਡੇਲੀ ਦੇ ਕਮਾ ਸਕਦੇ ਹੋ ਇਹਦੇ ਵਿੱਚੋਂ। ਪਰ ਹੁਣ ਕਈ ਵੀਰ ਕਹਿ ਦਿੰਦੇ ਨੇ, ਯਾਰ 120 ਤਾਂ ਨਹੀਂ, ਫੀਡ ਵੀ ਪਾਉਣੀ ਆ, ਹੈ ਨਾ। ਮੈਂ ਕਹਿੰਦਾ ਤੁਸੀਂ ਟੋਟਲੀ ਫੀਡ ਪਾਉਂਦੇ ਹੋ, ਜੇ ਤੁਸੀਂ ਮਹਿੰਗੇ ਵਾਲੀ ਫੀਡ ਵੀ ਪਾ ਰਹੇ ਹੋ ਨਾ ਟੋਟਲੀ, ਤਾਂ ਇਹ ਫੀਡ 'ਤੇ ਵੀ ਵੈਸੇ ਇੰਨਾ ਖਰਚਾ ਨਹੀਂ ਆਉਂਦਾ, ਇੰਨੀ ਮਹਿੰਗੀ ਨਹੀਂ ਪੈਂਦੀ। ਆਪਾਂ 5 ਰੁਪਏ ਛੱਡ ਦਿੰਦੇ ਹਾਂ ਪਿਛਲੇ ਜਿਹੜੇ 15 'ਚੋਂ, 10 ਰੁਪਏ ਦੇ ਹਿਸਾਬ ਨਾਲ ਹੀ ਲਾ ਲਓ, ਹੈ ਨਾ। ਅਤੇ ਹੁਣ 10 ਗੁਣਾ 8 80 ਰੁਪਏ ਬਣ ਗਏ, ਹੈ ਨਾ। 80 ਰੁਪਏ ਇੱਕ ਦਿਨ ਦੀ ਕਮਾਈ ਹੋ ਗਈ। ਨਾਲ ਤੁਸੀਂ ਜੋਬ ਕਰਦੇ ਹੋ, ਨਾਲ ਤੁਸੀਂ 80 ਕੁ ਰੁਪਏ ਕਮਾ ਰਹੇ ਹੋ ਇੱਕ ਦਿਨ ਦੇ, ਠੀਕ ਹੈ। ਤਾਂ ਮਹੀਨੇ ਕੁ ਦੇ 2400 ਰੁਪਈਆ ਲਾ ਲਓ ਤੁਸੀਂ ਬਣ ਜਾਂਦਾ। ਵੈਸੇ ਇੰਨੇ ਹੁੰਦੇ ਨਹੀਂ, ਕਿਉਂਕਿ 10 ਮੁਰਗੇ ਨੇ, 10 ਮੁਰਗੀਆਂ ਨੇ, ਸੋਰੀ, 10 ਮੁਰਗੀਆਂ ਇੰਨੀ ਫੀਡ ਤਾਂ ਖਾਂਦੀ ਨਹੀਂ ਹੈਗੀ। ਇੱਕ ਦਿਨ ਦੀ 100 ਗ੍ਰਾਮ ਫੀਡ ਖਾਂਦੇ ਨੇ, ਤਾਂ ਤੁਸੀਂ ਆਪ ਹਿਸਾਬ ਲਾ ਲਓ 1 ਕਿੱਲੋ ਫੀਡ ਵੀ ਖਾ ਲੈਣ, 1 ਕਿੱਲੋ ਫੀਡ ਪਾਉਂਦੇ ਹਾਂ, ਕਿਉਂਕਿ ਇੱਕ ਬਰਡ ਨੂੰ 100 ਗ੍ਰਾਮ ਫੀਡ ਚਾਹੀਦੀ ਹੁੰਦੀ ਆ ਆਂਡੇ ਵਾਲੇ ਨੂੰ। ਅਤੇ ਇੱਕ ਦਿਨ ਦੀ 10 ਦੀ ਹਿਸਾਬ ਲਾ ਲਓ, ਸਿੱਧੇ ਹੀ 1 ਕਿੱਲੋ ਹੋ ਗਈ, ਹੈ ਨਾ। ਤਾਂ 1 ਕਿੱਲੋ 28 ਕੁ ਰੁਪਏ ਦੀ ਮੰਨਦੇ ਹਾਂ ਆਪਾਂ, ਫੇਰ ਵੀ ਆਪਾਂ ਕੀ ਕਰ ਰਹੇ ਹਾਂ, ਵੱਧ ਹੀ ਕੱਢ ਰਹੇ ਹਾਂ, ਹੈ ਨਾ, ਪੈਸੇ ਵੱਧ ਹੀ ਜ਼ਿਆਦਾ ਹੀ ਕਰ ਰਹੇ ਹਾਂ। ਅਤੇ ਉਸ ਤੋਂ ਬਾਅਦ ਵੀਰੇ ਦੇਖੋ, 15 ਰੁਪਏ ਦੇ ਹਿਸਾਬ ਨਾਲ 5 ਰੁਪਏ ਆਪਾਂ ਛੱਡਤੇ, 8 10 ਰੁਪਏ ਦੇ ਹਿਸਾਬ ਨਾਲ ਕਰ ਰਹੇ ਹਾਂ, ਤਾਂ 8 ਦੇ 80 ਹੋ ਗਏ। ਤਾਂ ਆਪਾਂ ਬਈ ਇਹ 2400 ਰੁਪਏ ਕਮਾ ਸਕਦੇ ਹਾਂ। ਜੇ ਤੁਸੀਂ ਫੀਡ ਵਗੈਰਾ ਨਹੀਂ ਪਾਉਂਦੇ ਤਾਂ ਉਹੀ ਇੱਕ ਦਿਨ ਦਾ 120 ਬਣਦਾ, ਤਾਂ ਮਹੀਨੇ ਦੇ ਗੱਲ ਕਰੀਏ ਤਾਂ ਬਈ 3600 ਰੁਪਈਆ ਬਣ ਜਾਂਦਾ। ਬਾਕੀ ਮੈਂ ਗੱਲ ਦੱਸਾਂ ਤੁਹਾਨੂੰ, ਜੇ ਫੀਡ ਵੀ ਪਾਉਂਗੇ ਨਾ ਅਲੱਗ ਤੋਂ, ਤੁਸੀਂ ਘਰ ਦਾ ਤਾਂ ਵੇਸਟ ਪਾਉਣਾ ਹੀ ਪਾਉਣਾ, ਉਹਦੇ ਹਿਸਾਬ ਨਾਲ ਜੇ ਤੁਸੀਂ ਪਾਲਦੇ ਹੋ ਨਾ ਵੀਰੇ, ਤਾਂ ਹੁੰਦਾ ਕੀ ਹੈ ਕਿ 3000 ਤੋਂ ਉੱਤੇ ਤੁਸੀਂ ਆਰਾਮ ਨਾਲ ਕਮਾ ਲਓਗੇ। ਮੇਰਾ ਆਪਦਾ ਤਜਰਬਾ ਬੋਲਦਾ ਵੀਰੇ, ਕਿਉਂਕਿ ਮੈਂ ਫੀਡ ਵੀ ਪਾਉਂਦਾ ਸੀ ਅਤੇ ਘਰ ਦਾ ਵੇਸਟ ਵੀ ਪਾਉਂਦਾ ਸੀ, ਟਾਹਣੀਆਂ ਟੂਣੀਆਂ ਵੀ ਪਾ ਦਿੰਦਾ ਸੀ, ਅਤੇ ਉਹਦੇ ਨਾਲ ਇਹ ਰੱਜੇ ਰਹਿੰਦੇ ਸੀ, ਤਾਂ ਵਧੀਆ ਐਗ ਪ੍ਰੋਡਕਸ਼ਨ ਹੁੰਦੀ ਰਹਿੰਦੀ ਸੀਗੀ। ਬਈ ਇਸੇ ਤਰੀਕੇ ਨਾਲ ਨਾ ਤੁਸੀਂ ਇਹਨਾਂ ਨੂੰ ਪਾਲ ਸਕਦੇ ਹੋ। ਬਾਕੀ ਮਹੀਨੇ ਦਾ 3000 ਰੁਪਈਆ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ, ਚਾਹੇ ਫੀਡ ਪਾਓ ਚਾਹੇ ਨਾ ਪਾਓ, ਹੈ ਨਾ। 3000 ਰੁਪਈਆ ਉਹੀ ਆ, ਫੀਡ ਦਾ ਖਰਚਾ ਘਟਾ ਦੋਗੇ ਤਾਂ ਇਹਨਾਂ ਦਾ ਇੱਧਰੋਂ ਆਪਣਾ ਪ੍ਰੋਫਿਟ ਵੱਧ ਜਾਣਾ, ਬਸ ਗੱਲ ਇੱਥੇ ਆਉਂਦੀ ਆ। ਪਰ ਜ਼ਰੂਰੀ ਨਹੀਂ ਹੁੰਦਾ ਕਿ ਫੀਡ ਹੀ ਪਾਉਣੀ ਓ ਪਾਉਣੀ ਆ, ਹੈ ਨਾ, ਇੱਦਾਂ ਦੀ ਕੋਈ ਵੱਡੀ ਗੱਲ ਨਹੀਂ। ਤੁਸੀਂ ਪਾਓ ਚਾਹੇ ਨਾ ਪਾਓ, ਚਾਹੇ 10 ਕੁ ਮੁਰਗੀਆਂ ਨੂੰ ਤਾਂ ਇੱਦਾਂ ਵੀ ਪਾਲ ਲੂੰਗੇ ਤਾਂ ਵੀ ਕੋਈ ਦਿੱਕਤ ਨਹੀਂ ਆਣੀ ਬਾਈ ਜੀ। ਤਾਂ ਇਹ ਇੱਦਾਂ ਤੁਸੀਂ ਕਮਾ ਸਕਦੇ। ਇਸ ਤੋਂ ਇਲਾਵਾ ਬਾਈ ਜੀ ਹੋਰ ਵੀ ਕਮਾਈ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਮੰਨ ਲਓ ਹੁਣ ਤੁਸੀਂ ਨਾ ਇਹਨਾਂ ਤੋਂ ਸਾਲ ਲਗਾਤਾਰ ਆਂਡੇ ਲੈਂਦੇ ਰਹੇ, ਸਾਲ ਡੇਢ ਸਾਲ ਬਾਅਦ, 2 ਸਾਲ ਬਾਅਦ ਤੁਸੀਂ ਜਦੋਂ ਵੀ ਸੇਲ ਕਰਦੇ ਹੋ ਤਾਂ ਇੱਕ ਮੁਰਗੀ 350 ਰੁਪਏ ਦੀ ਸੇਲ ਹੋ ਜਾਂਦੀ ਆ। ਤਾਂ ਜਾਂਦੇ ਜਾਂਦੇ ਵੀ ਇਹ ਪ੍ਰੋਫਿਟ ਦੇ ਕੇ ਜਾਣਗੇ। ਤਾਂ ਬਾਈ ਜੀ 350 ਦੇ ਹਿਸਾਬ ਨਾਲ ਤੁਸੀਂ ਲਾ ਲਓ 3500 ਰੁਪਈਆ 10 ਮੁਰਗੀਆਂ ਦਾ ਹੋ ਜਾਂਦਾ, ਹੈ ਨਾ। ਇਸ ਤਰੀਕੇ ਨਾਲ ਤੁਸੀਂ ਕਮਾਈ ਕਰ ਸਕਦੇ ਹੋ। ਬਾਕੀ ਬਾਈ ਜੀ ਇੱਕ ਗੱਲ ਹੋਰ ਮੈਂ ਦੱਸ ਦੇਣਾ ਚਾਹੁੰਦਾ, ਕਈ ਹੁਣ ਕਹਿਣਗੇ ਵੀ ਚੂਚੇ ਲਿਆਂਦੇ ਨੇ, ਵਿੱਚੋਂ ਮੁਰਗੇ ਨਿਕਲ ਗਏ, ਵਿੱਚੋਂ ਮੁਰਗੀਆਂ ਵੀ ਨਿਕਲ ਗਈਆਂ, ਹੈ ਨਾ।
ਬਾਈ ਉਹਦਾ ਵੀ ਇੱਕ ਹੱਲ ਮੈਂ ਦੱਸ ਦਿੰਦਾ। ਜੇ ਮੰਨ ਲਓ ਤੁਸੀਂ ਲਿਆਂਦੇ, ਵੈਸੇ 40-60 ਦੀ ਰੇਸ਼ੋ ਹੁੰਦੀ ਆ, 40% ਮੁਰਗੇ ਨਿਕਲਦੇ ਹੁੰਦੇ ਨੇ, ਬਾਕੀ ਬਾਈ ਮੁਰਗੀਆਂ ਨਿਕਲਦੀਆਂ ਹੁੰਦੀਆਂ ਨੇ। ਤਾਂ ਆਪਾਂ ਨੇ ਕਰਨਾ ਕੀ ਆ, ਮੁਰਗੇ ਦੇ ਕੇ ਮੁਰਗੀਆਂ ਲਿਆ ਸਕਦੇ ਹਾਂ ਜੇ ਤੁਸੀਂ ਆਂਡੇ ਵਾਸਤੇ ਕਰਨਾ, ਜਾਂ ਫਿਰ ਮੁਰਗਾ ਸੇਲ ਕਰ ਸਕਦੇ ਹਾਂ। ਮੁਰਗਾ ਥੋੜ੍ਹਾ ਮਹਿੰਗਾ ਸੇਲ ਹੁੰਦਾ, ਤਾਂ ਤੁਸੀਂ ਜ਼ਿਆਦਾ ਮੁਰਗੇ ਸੇਲ ਕਰੋਗੇ ਤਾਂ ਹੋਰ ਵੀ ਜ਼ਿਆਦਾ ਮੁਰਗੀਆਂ ਆ ਜਾਣਗੀਆਂ। ਬਾਕੀ ਤੁਹਾਡੇ ਉੱਤੇ ਆ ਤੁਸੀਂ ਕਿੰਨੇ ਬਰਡ ਰੱਖਣੇ ਆ, ਕਿੰਨੇ ਨਹੀਂ ਰੱਖਣੇ। ਪਰ ਜੇ ਤੁਸੀਂ ਪਹਿਲੀ ਵਾਰ ਸ਼ੁਰੂਆਤ ਕਰਨੀ ਆ, ਨਾਲ ਤੁਸੀਂ ਜੋਬ ਵੀ ਕਰਨੀ ਆ, ਹੈ ਨਾ, ਮੇਰੇ ਹਿਸਾਬ ਨਾਲ ਤਾਂ ਜੋਬ ਕਰੋ, ਨਾਲ ਇਹ ਕਰੋ, ਕਿਉਂਕਿ ਕੰਮ ਵੀ ਨਾ ਛੱਡੋ ਆਪਦਾ, ਤੁਹਾਨੂੰ ਤਜਰਬਾ ਹੋ ਜਾਊਗਾ। ਤਾਂ ਤੁਸੀਂ 10 ਮੁਰਗੀਆਂ ਤੋਂ ਸ਼ੁਰੂਆਤ ਕਰਕੇ ਇਸ ਹਿਸਾਬ ਦੀ ਇਨਕਮ ਲੈ ਸਕਦੇ ਹੋ। ਜਦੋਂ ਤੁਹਾਨੂੰ ਵਧੀਆ ਪੈਸੇ ਬਣਨ ਲੱਗ ਗਏ, ਉਧਰੋਂ ਜੋਬ 'ਚੋਂ ਵੀ ਪੈਸੇ ਬਣਨ ਲੱਗ ਗਏ, ਤਾਂ ਪੈਸੇ ਜੋੜ ਕੇ ਥੋੜ੍ਹਾ ਵਧੀਆ ਲੈਵਲ 'ਤੇ ਕੰਮ ਕਰੋ, ਸ਼ੈੱਡ ਤਿਆਰ ਕਰੋ। ਸ਼ੈੱਡ 'ਤੇ ਵੀ ਘੱਟ ਤੋਂ ਘੱਟ ਖਰਚਾ ਲਾਓ। ਇਹ 'ਤੇ ਬਾਈ ਘੱਟ ਤੋਂ ਘੱਟ ਖਰਚਾ ਲਾਓਗੇ ਤਾਂ ਵੱਧ ਮੁਨਾਫਾ ਹੋਊਗਾ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।